ਸਤਿ ਸ੍ਰੀ ਅਕਾਲ ਦੋਸਤੋ, ਜਿਹੜੀ ਆਪਾਂ ਕੱਲ੍ਹ ਸਵੇਰੇ ਵੀਡੀਓ ਪਾਈ ਸੀ, ਜਿਹੜੀ ਭਰਾ ਚੋਂਦਾ ਸੀਗਾ ਮੱਝ ਨੂੰ, ਇਹ ਮੱਝ ਥੱਲੇ 7 ਕਿਲੋ ਦੁੱਧ ਸੀਗਾ ਟਾਈਮ ਦਾ, ਆਪਾਂ 13 ਕਿਲੋ ਕਹਿ ਕੇ ਸੇਲ ਕੀਤੀ ਹੈ, ਸੇਲ ਹੋ ਗਈ। ਆਪਾਂ ਗੱਡੀ ਦੇ ਵਿੱਚ ਲੋਡ ਕਰਨ ਲੱਗੇ ਆ। ਚਲੋ ਵੀ ਚਲੋ। ਬਾਕੀ ਜੇ ਕੋਈ ਵੀਰ ਚੰਗੇ ਪਸ਼ੂ ਲੈਣ ਦਾ ਚਾਹਵਾਨ ਆ, ਆਪਣੇ ਕੋਲੇ 8-10 ਪਸ਼ੂ ਹਰ ਵੇਲੇ ਜਿਹੜੇ ਸੇਲ ਵਾਲੇ ਹੁੰਦੇ ਆ। ਹੁਣ ਅੱਗੇ ਆਪਾਂ ਥੋੜ੍ਹਾ ਜਿਹਾ ਪਸ਼ੂ ਮਿਲਦਾ ਘੱਟ ਸੀ, ਦੋ ਦੋ ਮੱਝਾਂ ਦੇ ਆਪਾਂ ਗੇੜੇ ਲਾਉਂਦੇ ਸੀਗੇ ਤਕਰੀਬਨ। ਹੁਣ ਆਪਾਂ ਛੇ ਆਇਆ ਕਰਨਗੀਆਂ ਲਗਾਤਾਰ ਵੱਡੀ ਗੱਡੀ ਦੇ ਵਿੱਚ। ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਜਿਹੜੇ ਵੀਰ ਚੈਨਲ ਦੇ ਨਾਲ ਪਹਿਲੀ ਵਾਰੀ ਜੁੜੇ ਨੇ, ਉਹ ਚੈਨਲ ਨੂੰ ਫੋਲੋ ਕਰ ਲਿਓ, ਕਿਉਂਕਿ ਆਪਣੇ ਕੋਲੇ ਹਰ ਟਾਈਮ 8 ਤੋਂ 10 ਪਸ਼ੂ ਸੇਲ ਵਾਲੇ ਹੁੰਦੇ ਆ। ਹੁਣ ਆਪਾਂ 20 ਤੋਂ 25 ਲਗਾਤਾਰ ਕਰ ਦਾਂਗੇ, ਤੁਹਾਨੂੰ ਆਸਾਨ ਰਹੂਗਾ। ਬਾਕੀ ਆਪਾਂ ਦੁੱਧ ਤੇ ਆਇਆ ਪਸ਼ੂ ਸੇਲ ਕਰਦੇ ਆ, ਇਦਾਂ ਨਹੀਂ ਹੈ ਵੀ ਆਉਣ ਸਾਰ ਪਸ਼ੂ ਵੇਚਤਾ। ਚੈਨਲ ਨੂੰ ਫੋਲੋ ਵੀ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ। ਤੁਹਾਡੇ ਕੋਲ ਨਾਲ ਦੀ ਨਾਲ ਜਿਹੜੀ ਅਪਡੇਟ ਆਈ ਚੱਲੂਗੀ। ਇਹ ਮੱਝ ਆਪਣੀ ਸੇਲ ਹੋ ਗਈ। ਇਸ ਟਾਈਮ ਹਜੇ ਆਪਣੇ ਕੋਲੇ ਚਾਰ ਪੰਜ ਪਸ਼ੂ, ਚਾਰ ਪੰਜ ਪਸ਼ੂ ਆਪਣੇ ਕੋਲੇ ਹਜੇ ਹੋਰ ਖੜੇ ਆ, ਜਿਹੜੇ ਪੂਰਾ ਪੀਕ ਲੈਵਲ ਤੇ ਗਏ ਹੋਏ ਨੇ ਦੁੱਧ ਤੇ। ਜੇ ਕਿਸੇ ਵੀਰ ਨੇ ਚੰਗੇ ਪਸ਼ੂ ਲੈਣੇ ਆ ਤਾਂ WhatsApp ਤੇ ਸਾਨੂੰ ਮੈਸੇਜ ਕਰ ਦਿਓ, ਆਪਾਂ ਲੋਕੇਸ਼ਨ ਪਾ ਦਾਂਗੇ। ਪਿੰਡ ਸਾਡਾ ਲੁਧਿਆਣਾ ਜ਼ਿਲ੍ਹਾ। ਇੱਧਰੋਂ ਜੇ ਆਪਾਂ ਆਉਂਦੇ ਆ ਮੋਗਾ ਜਲੰਧਰ ਸਾਈਡ ਤੋਂ, ਫੇਰ ਪੈ ਜਾਂਦਾ ਆਲਮਗੀਰ ਸਾਹਿਬ ਵਾਲੀ ਸਾਈਡ। ਇੱਧਰੋਂ ਜੇ ਕਈ ਵੀਰਾਂ ਦੇ ਫੋਨ ਆਉਂਦੇ ਆ ਪਟਿਆਲੇ ਵੱਲੋਂ, ਉਹ ਪੈ ਜਾਂਦਾ ਵੀਰੇ ਦੋਰਾਹੇ ਤੋਂ ਨਹਿਰੋ ਨਹਿਰ ਆ ਕੇ ਆਸਾਰਾਮ ਦੇ ਪੁਲ ਦੇ ਅਗਲਾ ਪੁਲ ਆਪਣੇ ਪਿੰਡ ਦਾ ਪੁਲ ਆ, ਮਾਨਪੁਰ ਪਿੰਡ ਆ ਆਪਣਾ। ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਫਿਰ ਮੈਂ ਦੁਬਾਰਾ ਕਹਿਣਾ ਵੀ ਫੋਲੋ ਜ਼ਰੂਰ ਕਰ ਲਿਓ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਜਾਊ।